ਮੇਰੇ 85 ਪਿੰਡ ਜਿਹੜੇ, 90 ਪਿੰਡ ਜਿਹੜੇ, ਉਹ ਤਕਰੀਬਨ ਡਿਵੈਲਪਮੈਂਟ ਤੋਂ ਬੰਦ ਪਏ ਆ। ਤੇ ਆਪਣੀ ਸਰਕਾਰ ਨੂੰ 2.5 ਸਾਲ ਤੋਂ ਸਮਾਂ ਜਿਹੜਾ 2.5 ਸਾਲ ਦਾ ਹੋ ਚੱਲਿਆ ਵੀ ਇੱਕ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਸੀ, ਮੈਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਉੱਤੇ ਆਪਾਂ ਹੁਣ ਤੱਕ ਕਿੰਨੀ ਕਾਰਵਾਈ ਕੀਤੀ ਹੈ, ਰਿਕਵਰੀ ਆਪਾਂ ਉਹਨਾਂ ਤੋਂ ਕਿੰਨੀ ਕਰ ਲਈ ਹੈ ਤੇ ਬਾਕੀ ਰਹਿੰਦੀ ਜਿਹੜੀ ਕਾਰਵਾਈ ਉਹ ਆਪਾਂ ਕਦੋਂ ਤੱਕ ਕਰ ਦਿਆਂਗੇ?
ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ, ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀਸੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਤੇ ਗਲਤ ਢੰਗ ਨਾਲ ਪੈਸੇ ਪਏ ਆ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀਸੀ ਸਾਹਿਬ ਲਿਖ ਕੇ ਭੇਜਣਗੇ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ, ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀਸੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀਸੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ 'ਚ।
ਨਹੀਂ ਜੀ, ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ 90 ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ 90 ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹਦੀ ਇਨਕੁਆਇਰੀ ਜੀ ਐਸਐਸ
ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ 10 ਦਿਨ ਨੂੰ, 5 ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ। ਸ਼੍ਰੀ ਗੁਰਲਾਲ ਸਿੰਘ।
1210 ਜੀ।
ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਇਹ ਜਵਾਬ ਮਾਨਯੋਗ ਸਪੀਕਰ ਸਾਹਿਬ ਇਹਨਾਂ ਕੋਲ ਚਲ ਗਿਆ, ਮੈਂਬਰ ਸਾਹਿਬ ਕੋ ਸਪਲੀਮੈਂਟਰੀ ਪੁੱਛ ਲੈਣ ਜੀ।
ਜੀ ਮੈਂਬਰ ਸਾਹਿਬ।
ਧੰਨਵਾਦ ਜੀ ਬਹੁਤ ਬਹੁਤ। ਮੰਤਰੀ ਸਾਹਿਬ, ਇਹਦੇ ਵਿੱਚ ਦੋ ਤਿੰਨ ਗੱਲਾਂ ਵੀ ਜਿਹੜਾ ਇੱਕ ਤਾਂ ਮੇਰੇ 85 ਪਿੰਡ ਜਿਹੜੇ, 90 ਪਿੰਡ ਜਿਹੜੇ, ਉਹ ਤਕਰੀਬਨ ਡਿਵੈਲਪਮੈਂਟ ਤੋਂ ਬੰਦ ਪਏ ਆ। ਤੇ ਆਪਣੀ ਸਰਕਾਰ ਨੂੰ 2.5 ਸਾਲ ਤੋਂ ਸਮਾਂ ਜਿਹੜਾ 2.5 ਸਾਲ ਦਾ ਹੋ ਚੱਲਿਆ ਵੀ ਇੱਕ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਸੀ, ਉਹਨਾਂ ਦੇ ਉੱਤੇ ਜਿਹੜੇ ਆਪਾਂ ਐਕਸ਼ਨ ਲਏ ਆ, ਕਿਉਂਕਿ 1104 ਏਕੜ ਜ਼ਮੀਨ ਜਿਹੜੀ ਅਕਵਾਇਰ ਹੋਈ ਸੀ ਤੇ 375 ਕਰੋੜ ਰੁਪਏ ਦਾ ਪੰਚਾਇਤਾਂ ਨੂੰ ਤੇ ਕਾਸ਼ਤਕਾਰਾਂ ਨੂੰ ਪੈਸੇ ਮਿਲੇ ਸੀ। ਇਹਦੇ ਵਿੱਚ ਗਲਤ ਕਾਸ਼ਤਕਾਰ ਖੜੇ ਕੀਤੇ ਗਏ, ਉਹਨਾਂ ਨੇ ਗਲਤ ਨਾਵਾਂ ਦੇ ਉੱਤੇ ਪੈਸੇ ਪਵਾਏ ਤੇ ਦੂਜਾ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ ਬਲਾਕ ਸ਼ੰਭੂ ਦੀ, ਤੇ ਕੁਝ ਪੈਸੇ ਜਿਹੜੇ ਠੇਕੇਦਾਰ ਨੂੰ ਗਏ ਸੀ। ਮੈਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਉੱਤੇ ਆਪਾਂ ਹੁਣ ਤੱਕ ਕਿੰਨੀ ਕਾਰਵਾਈ ਕੀਤੀ ਹੈ, ਰਿਕਵਰੀ ਆਪਾਂ ਉਹਨਾਂ ਤੋਂ ਕਿੰਨੀ ਕਰ ਲਈ ਹੈ ਤੇ ਬਾਕੀ ਰਹਿੰਦੀ ਜਿਹੜੀ ਕਾਰਵਾਈ ਉਹ ਆਪਾਂ ਕਦੋਂ ਤੱਕ ਕਰ ਦਿਆਂਗੇ, ਇਹ ਪਲੀਜ਼ ਮੈਨੂੰ ਜ਼ਰੂਰ ਦੱਸ ਦਿੱਤਾ ਜਾਏ।
ਭੁੱਲਰ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ, ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀਸੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਤੇ ਗਲਤ ਢੰਗ ਨਾਲ ਪੈਸੇ ਪਏ ਆ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀਸੀ ਸਾਹਿਬ ਲਿਖ ਕੇ ਭੇਜਣਗੇ।
ਜੀ, ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ, ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀਸੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀਸੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ।
ਨਹੀਂ ਜੀ, ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ 90 ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ 90 ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ, ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ। ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ, ਬੈਠੋ ਜੀ। ਆਪਣਾ ਮੰਤਰੀ ਜੀ, ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਮੈਂ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ 10 ਦਿਨ ਨੂੰ, 5 ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ।
ਬਿਲਕੁਲ ਜਲਦੀ ਕਰ ਦਿਆਂਗੇ ਜੀ।
Thank you. ਠੀਕ। Thank you. Shri Rajneesh Kumar Dahiya ji.